ਵੀਹ ਇੱਕੀ ਦੇ ਵਿੱਚ ਜਾ ਕੇ ਪਤਾ ਲੱਗਿਆ ਵੀ ਉੱਥੇ ਕਰਮ ਦੇ ਕਰਮ ਹੀ ਪਾਰਟਨਰ ਬਣ ਗਿਆ। ਮੈਂ ਕਿਹਾ ਚਲੋ ਠੀਕ ਹੈ, ਕੋਈ ਗੱਲ ਨਹੀਂ, ਕਰਮ ਪਾਰਟਨਰ ਬਣ ਗਿਆ ਤੇ ਜਦੋਂ ਵੇਚਣਗੇ ਆਪਾਂ ਨੂੰ ਪੈਸੇ ਮਿਲ ਜਾਣਗੇ। ਜਦੋਂ ਕਿ ਮੈਨੂੰ ਪਤਾ ਲੱਗਿਆ ਵੀ ਲਾਸ ਹੋ ਗਿਆ, ਫਿਰ ਮੈਂ ਉਹਨੂੰ ਪੁੱਛਿਆ ਵੀ ਕੀ ਹੋਇਆ, ਕੀ ਨਹੀਂ ਹੋਇਆ ਹੈਗਾ। ਤਾਂ ਮੈਨੂੰ ਪਤਾ ਲੱਗਿਆ ਕਿ ਉੱਥੇ ਪ੍ਰੋਫਿਟ ਵੀ ਆਇਆ ਸੀਗਾ ਤੇ ਇਹਨਾਂ ਨੇ ਤਪਾ ਪਿੰਡ ਜਗ੍ਹਾ ਵੀ। ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਸੀਗਾ, ਕਹਿੰਦਾ ਤੇਰੇ ਬੇਟੇ ਨੂੰ ਇਹ ਕਰਾ ਦਾਂਗਾ, ਤੇਰੀ ਬੇਟੀ ਦਾ ਕਰ ਦਾਂਗਾ, ਉਹਨਾਂ ਦਾ ਘਰ ਖਰਾਬ ਕਰ ਦਾਂਗਾ। ਇਸ ਤਰ੍ਹਾਂ ਹੀ ਧਮਕੀਆਂ, ਉਹਨਾਂ ਦੇ ਘਰ ਦੇ ਬਾਹਰ ਜਾ ਕੇ ਫੋਟੋ ਖਿੱਚ ਖਿੱਚ ਕੇ ਪਾਉਂਦਾ ਸੀਗਾ ਮੈਨੂੰ। ਉਹ ਵਿਸ਼ਵਾਸ ਹੀ ਇੰਨਾ ਹੋ ਜਾਂਦਾ ਵੀ ਚਲੋ ਠੀਕ ਹੈ, ਕੋਈ ਗੱਲ ਨਹੀਂ, ਕੰਮ ਕਰਦੇ ਹਾਂ ਆਪਾਂ, ਠੀਕ ਹੈ ਨਾ। ਗਾਰਮੈਂਟ ਦਾ ਕੰਮ ਵੀ ਇਸ ਤਰ੍ਹਾਂ ਹੀ ਸ਼ੁਰੂ ਕੀਤਾ ਸੀਗਾ। ਇਹ ਤਾਂ ਬਾਅਦ ਚੋਂ ਪਤਾ ਲੱਗਿਆ ਦੋ ਹਜ਼ਾਰ ਵੀਹ ਇੱਕੀ ਤੋਂ ਬਾਅਦ ਇਹਦੀ ਮਨਸ਼ਾ ਬਣ ਗਈ ਸੀਗੀ ਵੀ ਧੋਖਾ ਦਿੱਤਾ ਜਾਵੇ। ਉਹ ਤੋਂ ਬਾਅਦ ਇਹਨੇ ਮੇਰੇ ਕੋਲ ਇੱਕ ਐਫੀਡੇਵਿਟ ਸਾਈਨ ਸਾਈਨ ਕਰਾਇਆ, ਜਿਹਦੇ 'ਚ ਕਹਿੰਦਾ ਜੀ ਮੈਨੂੰ ਅੱਠ ਕਰੋੜ ਰੁਪਇਆ ਦਿੱਤਾ ਜਾਵੇ, ਠੀਕ ਹੈ ਨਾ। ਮੈਂ ਇਹਨੂੰ ਪੈਸੇ ਵੀ ਦਿੱਤੇ, ਸਾਰਾ ਕੁਝ ਕਰਤਾ, ਆਰ ਟੀ ਐਸ ਮੇਰੇ ਕੋਲ ਪ੍ਰੂਫ ਨੇ। ਉਹ ਤੋਂ ਬਾਅਦ ਕੀ ਕਰਦਾ ਸੀਗਾ, ਜਦੋਂ ਉੱਥੋਂ ਪੈਸੇ ਮੰਗਾਣੇ ਹੁੰਦੇ ਸੀਗੇ, ਉੱਥੇ ਪੇਮੈਂਟ ਰੁਕਵਾ ਦਿੰਦਾ ਸੀਗਾ। ਪੇਮੈਂਟ ਕਹਿੰਦਾ ਉਦੋਂ ਮਿਲੂਗੀ ਜਦੋਂ ਕਿ ਤੁਸੀਂ ਆਰ ਟੀ ਐਸ ਕਰਾਉਂਗੇ ਜਾਂ ਮੈਨੂੰ ਕੈਸ਼ ਦਓਗੇ। ਮੈਨੂੰ ਬਾਅਦ 'ਚ ਪਤਾ ਲੱਗਿਆ ਕਿ ਉਹ ਗੁਲਾਬ ਵੈਲੀ ਦੇ ਵਿੱਚ ਸੀਗੇ ਤੇ ਇਹਨਾਂ ਨੇ ਮੇਰੇ ਕੋਲੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਚਾਰ ਕਰੋੜ ਦਸ ਲੱਖ ਰੁਪਏ ਲਿੱਤਾ ਤੇ ਮੈਨੂੰ ਕਹਿੰਦੇ ਵੀ ਤੁਹਾਨੂੰ ਇਹ ਫਲੈਟਾਂ ਦੇ ਵਿੱਚ ਪਾਰਟਨਰ ਬਣਾ ਦਾਂਗੇ। ਹਾਂ, ਆਰ ਟੀ ਐਸ ਦੇ ਸਾਰੇ ਪ੍ਰੂਫ ਆ ਮੇਰੇ ਕੋਲ, ਜੋ ਵੀ ਇਹਨੂੰ ਪੈਸੇ ਦਿੱਤੇ ਗਏ ਆ ਮੇਰੇ ਕੋਲ ਆਰ ਟੀ ਐਸ ਦੇ ਪ੍ਰੂਫ ਆ। ਜੋ ਕੈਸ਼ ਦਿੱਤਾ ਗਿਆ, ਕੈਸ਼ ਦੇ ਇਹਨੇ ਓਕੇ ਕੀਤੇ ਹੋਏ ਆ ਵੀ ਮੈਨੂੰ ਕੈਸ਼ ਮਿਲ ਗਿਆ। ਮੇਰੇ ਕੋਲ ਗਾਰਮੈਂਟ ਬਣਿਆ ਪਿਆ ਜਿਹੜਾ ਕਿ ਉਹਨਾਂ ਨੇ ਚੱਕਿਆ ਹੀ ਨਹੀਂ, ਕਿਉਂਕਿ ਮੇਰੇ ਨਾਂ ਦੇ ਪੀਓ ਹੀ ਕੈਂਸਲ ਹੋ ਚੁੱਕੇ ਸੀਗੇ। ਉਹ ਮੇਰਾ ਦੋ ਕਰੋੜ ਅੱਸੀ ਲੱਖ ਰੁਪਏ ਦਾ ਉਹ ਅਲੱਗ ਤੋਂ ਲਾਸ ਕਰਾਇਆ ਗਿਆ। ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਪਤਾ ਲੱਗਿਆ ਕਿ ਇਹ ਉੱਥੇ ਮਾਲਕ ਬਣ ਕੇ ਹੀ ਕੰਮ ਕਰਦਾ ਸੀਗਾ। ਆਪਾਂ ਇਹਨੂੰ ਗਾਰਮੈਂਟ ਬਣਾ ਕੇ ਦਿੰਦੇ ਸੀ, ਉੱਥੇ ਗਾਰਮੈਂਟ ਦੀ ਬਿਲਿੰਗ ਕਰਾਉਂਦਾ ਸੀ। ਉੱਥੋਂ ਉਸ ਤੋਂ ਬਾਅਦ ਇਹ ਤਾਂ ਬਾਅਦ- ਮੈਨੂੰ ਤਾਂ ਉਸ ਟਾਈਮ ਪਤਾ ਲੱਗਿਆ ਜਦੋਂ ਪੀਓ ਚੇਂਜ ਹੋ ਗਏ। ਉਸ ਟਾਈਮ ਪਤਾ ਲੱਗਿਆ ਵੀ ਪੀਓ ਚੇਂਜ ਕਰਾ ਕੇ ਆਪਣੇ ਨਾਂ ਤੇ ਕਨਵਰਟ ਕਰ ਲਏ। ਉਸ ਟਾਈਮ ਹੰਡਰਡ ਪਰਸੈਂਟ ਪਤਾ ਲੱਗਿਆ ਵੀ ਇਹ ਧੋਖਾ ਕਰਦਾ ਪਿਆ।
ਲੁਧਿਆਣਾ ਦੇ ਇੱਕ ਕਾਰੋਬਾਰੀ ਨੂੰ ਅ, ਇੱਕ ਵਿਅਕਤੀ ਦੇ ਵੱਲੋਂ ਅ, ਨਿਸ਼ਾਨਾ ਬਣਾਇਆ ਗਿਆ, ਅ, ਕਰੋੜਾਂ ਦੀ ਠੱਗੀ ਕੀਤੀ। ਪਹਿਲਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਪਹਿਲਾਂ ਵਿਸ਼ਵਾਸ ਬਣਾਇਆ, ਫੈਮਿਲੀ ਰਿਲੇਸ਼ਨ ਬਣਾਏ, ਉਸ ਤੋਂ ਬਾਅਦ ਅ, ਉਸਦੇ ਵਪਾਰ ਦੇ ਵਿੱਚ ਨਾਲ ਬਿਜ਼ਨਸ ਪਾਰਟਨਰ ਬਣ ਕੇ ਉਸ ਵਿ- ਕਾਰੋਬਾਰੀ ਨਾਲ ਠੱਗੀ ਕੀਤੀ ਕਰੋੜਾਂ ਰੁਪਏ ਦੀ। ਪਹਿਲਾਂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅ, ਅ, ਉੱਨੀ ਤੱਕ ਪੈਸੇ ਠੱਗੇ ਇੱਕ ਗੁਲਾਬ ਵੈਲੀ ਦੇ ਨਾਮ ਦੇ ਪਾਰਟਨਰ ਨੂੰ ਲੈ ਕੇ। ਫਿਰ ਉਸ ਤੋਂ ਬਾਅਦ ਅ, ਇੱਕ ਕੱਪੜਾ ਅ, ਦੇ ਨਾਲ ਵਪਾਰ ਨੂੰ ਲੈ ਕੇ ਉਸ ਦੇ ਵਿੱਚ ਵੀ ਪੈਸੇ ਠੱਗੇ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਬਲੈਕਮੇਲਿੰਗ ਕੀਤੀ, ਨਿੱਜੀ ਚੈਨਲ ਦੀ ਧਮਕੀ ਦਿੱਤੀ, ਖਬਰਾਂ ਚਲਾਉਣ ਦੀ ਧਮਕੀਆਂ ਦਿੱਤੀਆਂ। ਇਹ ਸਾਰੀ ਧਮਕੀਆਂ ਜਿਹੜੀ ਕੀ ਆ ਉਹ ਇੱਕ ਸ਼ਖਸ ਦਿੰਦਾ ਨਜ਼ਰ ਆਇਆ। ਆਖਿਰਕਾਰ ਕੌਣ ਸੀ ਉਹ ਸ਼ਖਸ, ਕਿਸ ਨੇ ਧੋਖਾਧੜੀ ਕੀਤੀ, ਕੀ ਨਾਮ ਹੈ ਉਸਦਾ? ਹਾਲਾਂਕਿ ਪੀਏਯੂ ਦੇ ਵਿੱਚ ਮਾਮਲਾ ਵੀ ਜਿਹੜਾ ਕੀ ਆ ਦਰਜ ਹੋਇਆ ਹੋਇਆ, ਐਫ ਆਈ ਆਰ ਵੀ ਜਿਹੜੀ ਹੈ ਸਾਹਮਣੇ ਨਿਕਲ ਕੇ ਸਾਹਮਣੇ ਆਈ ਹੈ। ਮੇਰੇ ਨਾਲ ਉਹ ਕਾਰੋਬਾਰੀ ਮੌਜੂਦ ਹੈ, ਗੱਲਬਾਤ ਕਰਦੇ ਇਹਨਾਂ ਨਾਲ ਕੀ ਆਖਿਰਕਾਰ ਮਾਮਲਾ ਹੋ ਗਿਆ।
ਕੀ ਨਾਮ ਹੈ ਸਰ ਤੁਹਾਡਾ?
ਨਰੇਸ਼ ਕੁਮਾਰ ਸੂਦ।
ਨਰੇਸ਼ ਜੀ, ਕੀ ਮਾਮਲਾ ਹੋ ਗਿਆ? ਅ, ਪਰਚਾ ਦਰਜ ਕਰਵਾਇਆ ਤੁਸੀਂ ਧੋਖਾਧੜੀ ਦਾ, ਇਹ ਕਿਸ ਤਰ੍ਹਾਂ ਦੀ ਧੋਖਾਧੜੀ ਹੋਈ ਤੇ ਕਿੰਨੇ ਤੁਹਾਡੇ ਨਾਲ ਧੋਖਾਧੜੀ ਕੀਤੀ ਤੇ ਕਦੋਂ ਦੀ ਧੋਖਾਧੜੀ ਹੋਈ ਹੈ?
ਇਹ ਨਾ ਕਨਵ ਜੈਨ ਪੁੱਤਰ ਵਿਨੋਦ ਕੁਮਾਰ ਜੈਨ ਤੇ ਵਿਨੋਦ ਕੁਮਾਰ ਜੈਨ ਨੇ, ਇਹਨਾਂ ਨੇ ਮੈਨੂੰ ਇਹ ਕਹਿ ਕੇ ਕਿਹਾ ਵੀ ਆਪਾਂ ਕਿਸੇ ਫਲੈਟਾਂ ਦੇ ਵਿੱਚ ਪੈਸੇ ਇਨਵੈਸਟ ਕਰਦੇ ਹਾਂ, ਠੀਕ ਹੈ ਨਾ। ਮੈਨੂੰ ਬਾਅਦ 'ਚ ਪਤਾ ਲੱਗਿਆ ਕਿ ਉਹ ਗੁਲਾਬ ਵੈਲੀ ਦੇ ਵਿੱਚ ਸੀਗੇ ਤੇ ਇਹਨਾਂ ਨੇ ਮੇਰੇ ਕੋਲੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਚਾਰ ਕਰੋੜ ਦਸ ਲੱਖ ਰੁਪਏ ਲਿੱਤਾ ਤੇ ਮੈਨੂੰ ਕਹਿੰਦੇ ਵੀ ਤੁਹਾਨੂੰ ਵੀ ਫਲੈਟਾਂ ਦੇ ਵਿੱਚ ਪਾਰਟਨਰ ਬਣਾਵਾਂਗੇ, ਠੀਕ ਹੈ ਨਾ।
ਹੂੰ ਹੂੰ ਹੂੰ
ਮੈਨੂੰ ਤਾਂ ਡੇਢ ਦੋ ਸਾਲ ਤਾਂ ਇਹੀ ਕਰਦੇ ਰਹੇ ਵੀ ਪ੍ਰਾਪਰਟੀਆਂ ਪਰਚੇਜ਼ ਹੋ ਰਹੀਆਂ ਹਜੇ, ਠੀਕ ਹੈ ਨਾ। ਮੈਨੂੰ ਵੀਹ ਵੀਹ ਇੱਕੀ ਦੇ ਵਿੱਚ ਜਾ ਕੇ ਪਤਾ ਲੱਗਿਆ ਵੀ ਉੱਥੇ ਕਨਮ ਦੇ ਕਨਮ ਹੀ ਪਾਰਟਨਰ ਬਣ ਗਿਆ। ਮੈਂ ਕਿਹਾ ਚਲੋ ਠੀਕ ਹੈ, ਕੋਈ ਗੱਲ ਨਹੀਂ, ਕਨਮ ਪਾਰਟਨਰ ਬਣ ਗਿਆ ਤੇ ਜਦੋਂ ਵੇਚਣਗੇ ਆਪਾਂ ਨੂੰ ਪੈਸੇ ਮਿਲ ਜਾਣਗੇ, ਠੀਕ ਹੈ ਨਾ। ਇਹ ਦੋ ਹਜ਼ਾਰ ਚੌਵੀ ਐਂਡ ਦੇ ਵਿੱਚ ਜਦੋਂ ਕਿ ਇਹਨਾਂ ਨੇ ਸਾਰੀਆਂ ਉੱਥੇ ਪ੍ਰਾਪਰਟੀਆਂ ਵੇਚਤੀਆਂ ਤੇ ਮੈਨੂੰ ਦੋ ਕਰੋੜ ਅਠਾਰਾਂ ਲੱਖ ਰੁਪਏ ਹੀ ਦਿੱਤਾ ਗਿਆ, ਉਹ ਬਾਕੀ ਕਹਿੰਦੇ ਲਾਸ ਹੋ ਗਿਆ, ਠੀਕ ਹੈ ਨਾ।
ਹੂੰ
ਉਹ ਲਾਸ ਨਹੀਂ ਹੋਇਆ ਸੀਗਾ, ਉਹਦੇ ਅਗੇਂਸਟ ਇਹਨਾਂ ਨੂੰ ਤਪਾ ਪਿੰਡ ਦੇ ਵਿੱਚ ਜਗ੍ਹਾ ਮਿਲੀ ਤੇ ਨਾਲ ਕੁਝ ਕੈਸ਼ ਮਿਲਿਆ ਸੀ, ਨਾਲ ਪ੍ਰੋਫਿਟ ਵੀ ਆਇਆ ਉਸ ਜਗ੍ਹਾ ਤੋਂ, ਠੀਕ ਹੈ ਨਾ, ਜਿਹੜਾ ਕਿ ਮੈਨੂੰ ਦੱਸਿਆ ਨਹੀਂ ਗਿਆ।
ਤੁਹਾਨੂੰ ਕਿ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਲੋਸ ਹੋਇਆ ਤੇ ਤੁਹਾਨੂੰ ਕਿੱਦਾਂ ਭਨਕ ਲੱਗੀ ਕਿ ਗੁਲਾਬ ਵੈਲੀ ਦੇ ਵਿੱਚ ਇਨਵੈਸਟ?
ਮੈਨੂੰ ਐਕਚੁਅਲੀ ਜਿਹੜਾ ਗੁਲਾਬ ਵੈਲੀ ਦਾ ਦੂਜਾ ਪਾਰਟਨਰ ਸੀ, ਉਹਦੇ ਨਾਲ ਆਪਣੇ ਬਹੁਤ ਅੱਛੇ ਰਿਲੇਸ਼ਨ ਹੈ, ਠੀਕ ਹੈ ਨਾ।
ਹੂੰ
ਉਹ ਉਹ ਪਹਿਲਾਂ ਤਾਂ ਕਦੇ ਮੈਂ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ, ਜਦੋਂ ਕਿ ਮੈਨੂੰ ਪਤਾ ਲੱਗਿਆ ਵੀ ਲਾਸ ਹੋ ਗਿਆ, ਫਿਰ ਮੈਂ ਉਹਨੂੰ ਪੁੱਛਿਆ ਵੀ ਕੀ ਹੋਇਆ ਕੀ ਨਹੀਂ ਹੋਇਆ ਹੈਗਾ।
ਹੂੰ
ਤਾਂ ਮੈਨੂੰ ਪਤਾ ਲੱਗਿਆ ਕਿ ਉੱਥੇ ਪ੍ਰੋਫਿਟ ਵੀ ਆਇਆ ਸੀਗਾ ਤੇ ਇਹਨਾਂ ਨੇ ਤਪਾ ਪਿੰਡ ਜਗ੍ਹਾ ਵੀ ਲਿੱਤੀ ਆ, ਉਹਦੇ ਅਗੇਂਸਟ ਇਹਨੂੰ ਜਗ੍ਹਾ ਮਿਲੀ ਆ, ਠੀਕ ਹੈ।
ਹੂੰ ਹੂੰ
ਇੱਕ ਤਾਂ ਇਹ ਵਾਲੀ ਧੋਖਾਧੜੀ ਕਰ ਲਈ ਇਹਨੇ। ਉਹ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਕਨਵ ਜੈਨ ਨੇ, ਮੈਂ ਕੱਪੜੇ ਦਾ ਕੰਮ ਕਰਦਾ ਸੀ, ਇਹਨੇ ਚੇਂਜ ਕਰਾ ਕੇ ਗਾਰਮੈਂਟ ਦਾ ਕੰਮ ਸ਼ੁਰੂ ਕਰਾਤਾ ਵੀ ਗਾਰਮੈਂਟ ਦੇ ਵਿੱਚ ਜ਼ਿਆਦਾ ਪ੍ਰੋਫਿਟ ਹੈ, ਕਹਿੰਦਾ ਉਹ ਸ਼ੁਰੂ ਕਰ ਲੈਂਦੇ ਹਾਂ।
ਹੂੰ
ਆਪਾਂ ਗਾਰਮੈਂਟ ਦਾ ਕੰਮ ਸ਼ੁਰੂ ਕਰਨਾ ਸ਼ੁਰੂ ਕਰਤਾ। ਵੀ ਟੂ ਰਿਟੇਲ ਕੰਪਨੀ ਨੂੰ ਗਾਰਮੈਂਟ ਬਣਾ ਕੇ ਦਿੰਦੇ ਸੀ, ਜਿੱਥੇ ਕਿ ਫੁੱਲ ਫਲੱਜ ਇਹ ਹੀ ਡੀਲ ਕਰਦਾ ਸੀਗਾ। ਮੈਨੂੰ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਪਤਾ ਲੱਗਿਆ ਕਿ ਇਹ ਉੱਥੇ ਮਾਲਕ ਬਣ ਕੇ ਹੀ ਕੰਮ ਕਰਦਾ ਸੀਗਾ। ਆਪਾਂ ਇਹਨੂੰ ਗਾਰਮੈਂਟ ਬਣਾ ਕੇ ਦਿੰਦੇ ਸੀ, ਉੱਥੇ ਗਾਰਮੈਂਟ ਦੀ ਬਿਲਿੰਗ ਕਰਾਉਂਦਾ ਸੀਗਾ, ਠੀਕ ਹੈ।
ਹੂੰ
ਜਦੋਂ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਕਹਿੰਦਾ ਮੈਂ ਅਲੱਗ ਹੋਣਾ ਹੈ, ਠੀਕ ਹੈ ਨਾ, ਉਸ ਟਾਈਮ ਮੈਨੂੰ ਪਤਾ ਲੱਗਿਆ ਵੀ ਉਸ ਟਾਈਮ ਗਿਆਰਾਂ ਬਾਰਾਂ ਕਰੋੜ ਰੁਪਏ ਆਪਣਾ ਇਨਵੈਸਟ ਹੋ ਚੁੱਕਿਆ ਸੀ ਉੱਥੇ।
ਜੀ
ਇਹ ਕਹਿੰਦਾ ਵੀ ਪੈਸੇ ਉਦੋਂ ਹੀ ਮਿਲਣਗੇ ਜਦੋਂ ਮੈਂ ਚਾਹੂੰਗਾ, ਠੀਕ ਹੈ ਨਾ।
ਜੀ।
ਉਹ ਤੋਂ ਬਾਅਦ ਇਹਨੇ ਮੇਰੇ ਕੋਲ ਇੱਕ ਐਫੀਡੇਵਿਟ ਸਾਈਨ ਸਾਈਨ ਕਰਾਇਆ, ਜਿਹਦੇ 'ਚ ਕਹਿੰਦਾ ਜੀ ਮੈਨੂੰ ਅੱਠ ਕਰੋੜ ਰੁਪਏ ਦਿੱਤਾ ਜਾਵੇ, ਠੀਕ ਹੈ ਨਾ। ਮੈਂ ਇਹਨੂੰ ਪੈਸੇ ਵੀ ਦਿੱਤੇ, ਸਾਰਾ ਕੁਝ ਕਰਤਾ, ਆਰ ਟੀ ਐਸ ਮੇਰੇ ਕੋਲ ਪ੍ਰੂਫ ਨੇ। ਉਹ ਤੋਂ ਬਾਅਦ ਕੀ ਕਰਦਾ ਸੀਗਾ, ਜਦੋਂ ਉੱਥੋਂ ਪੈਸੇ ਮੰਗਾਉਣੇ ਹੁੰਦੇ ਸੀਗੇ, ਉੱਥੇ ਪੇਮੈਂਟ ਰੁਕਵਾ ਦਿੰਦਾ ਸੀਗਾ। ਪੇਮੈਂਟ ਕਹਿੰਦਾ ਉਦੋਂ ਮਿਲੂਗੀ ਜਦੋਂ ਕਿ ਤੁਸੀਂ ਆਰ ਟੀ ਐਸ ਕਰਾਉਂਗੇ ਜਾਂ ਮੈਨੂੰ ਕੈਸ਼ ਦਓਗੇ, ਠੀਕ ਹੈ ਨਾ। ਜਿਹਦੀਆਂ ਕਿ ਰਸੀਦਾਂ, ਆਰ ਟੀ ਐਸ ਦੀਆਂ ਡਿਟੇਲਾਂ, ਹਰ ਚੀਜ਼ ਆਪਣੇ ਕੋਲ ਹੈਗੀ ਆ। ਸਾਰੇ ਪੈਸੇ ਲੈਣ ਦੇ ਬਾਵਜੂਦ ਵੀ ਮੈਨੂੰ ਕਹਿੰਦਾ ਵੀ ਮੈਨੂੰ ਪਲਾਟ ਹੀ ਲੈਣਾ ਮੈਂ, ਠੀਕ ਹੈ ਨਾ, ਜਿਹੜਾ ਕਿ ਧੋਖਾਧੜੀ ਨਾਲ ਮੇਰੇ ਕੋਲ ਪੈਸੇ ਮੰਗਣਾ ਚਾਹੁੰਦਾ ਇਹ। ਇਸ ਅਗੇਂਸਟ ਪਰਚਾ ਕਰਾਇਆ ਇਹਨੇ। ਉਹ ਤੋਂ ਬਾਅਦ ਮੇਰੇ ਪੰਜ ਕਰੋੜ ਦੇ ਪੀਓ ਬਣੇ ਹੋਏ ਸੀਗੇ ਵੀ ਟੂ ਰਿਟੇਲ ਦੇ, ਜਿਹੜੇ ਕਿ ਇਹਨੇ ਚੇਂਜ ਕਰਾ ਕੇ ਆਪਣੀ ਫਰਮ ਕੁਸਮਾ ਏਜੰਸੀ ਦੇ ਵਿੱਚ ਧੋਖਾਧੜੀ ਨਾਲ ਚੇਂਜ ਕਰਾ ਲਏ।
ਮੈਨੂੰ ਤਾਂ ਬਾਅਦ ਚੋਂ ਪਤਾ ਲੱਗਿਆ ਵੀ ਨਰੇਸ਼ ਕੁਮਾਰ ਤੇਰੇ ਪੀਓ ਹੀ ਕੈਂਸਲ ਹੋ ਗਏ ਨੇ। ਮੇਰੇ ਕੋਲ ਗਾਰਮੈਂਟ ਬਣਿਆ ਪਿਆ ਜਿਹੜਾ ਕਿ ਉਹਨਾਂ ਨੇ ਚੱਕਿਆ ਹੀ ਨਹੀਂ, ਕਿਉਂਕਿ ਮੇਰੇ ਨਾਂ ਦੇ ਪੀਓ ਹੀ ਕੈਂਸਲ ਹੋ ਚੁੱਕੇ ਸੀਗੇ। ਉਹ ਮੇਰਾ ਦੋ ਕਰੋੜ ਅੱਸੀ ਲੱਖ ਰੁਪਏ ਦਾ ਉਹ ਅਲੱਗ ਤੋਂ ਲਾਸ ਕਰਾਇਆ ਗਿਆ।
ਹੂੰ
ਮੈਨੂੰ ਤਾਂ ਕਰੋੜਾਂ ਰੁਪਏ ਦਾ ਲਾਸ ਦੇ ਵਿੱਚ ਪਹੁੰਚਾਇਆ ਗਿਆ ਇਹਨਾਂ ਨੇ।
ਹੂੰ
ਹਾਂਜੀ।
ਤੇ ਅ, ਤੁਸੀਂ ਵਿਸ਼ਵਾਸ ਕਿੱਦਾਂ ਕਰ ਲਿਆ ਕਿ ਤੁਸੀਂ ਕੱਪੜਾ ਕਿਸ ਤਰ੍ਹਾਂ ਇਹਨਾਂ ਤਾਲੁਕ ਕਿੱਦਾਂ ਹੋਇਆ, ਅ, ਮੇਲ ਕਿੱਦਾਂ ਹੋਇਆ?
ਵਿਸ਼ਵਾਸ ਤਾਂ ਇਸ ਤਰ੍ਹਾਂ ਦਾ, ਜਿੱਦਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਜੁੜੇ ਸੀਗੇ, ਉਸ ਤੋਂ ਬਾਅਦ ਤਾਂ ਇਹਨੇ ਫੈਮਿਲੀ ਰਿਲੇਸ਼ਨ ਬਣ ਗਏ, ਵਿਸ਼ਵਾਸ ਦੇ ਵਿੱਚ ਲੈ ਲਿਆ ਮੈਨੂੰ।
ਹੂੰ
ਵਿਸ਼ਵਾਸ ਦੇ ਵਿੱਚ ਲੈ ਕੇ ਬੰਦਾ ਉਹ ਵਿਸ਼ਵਾਸ ਹੀ ਇੰਨਾ ਹੋ ਜਾਂਦਾ ਵੀ ਚਲੋ ਠੀਕ ਹੈ, ਕੋਈ ਗੱਲ ਨਹੀਂ, ਕੰਮ ਕਰਦੇ ਹਾਂ ਆਪਾਂ।
ਹੂੰ
ਠੀਕ ਹੈ ਨਾ? ਗਾਰਮੈਂਟ ਦਾ ਕੰਮ ਵੀ ਇਸ ਤਰ੍ਹਾਂ ਹੀ ਸ਼ੁਰੂ ਕੀਤਾ ਸੀਗਾ। ਇਹ ਤਾਂ ਬਾਅਦ ਚੋਂ ਪਤਾ ਲੱਗਿਆ ਦੋ ਹਜ਼ਾਰ ਵੀਹ ਇੱਕੀ ਤੋਂ ਬਾਅਦ ਇਹਦੀ ਮਨਸ਼ਾ ਬਣ ਗਈ ਸੀਗੀ ਵੀ ਧੋਖਾ ਦਿੱਤਾ ਜਾਵੇ।
ਹੂੰ ਅੱਛਾ, ਉਹ ਉਹਦੇ ਵਿੱਚ ਵੀ ਲਿਖਿਆ ਪਰਚੇ 'ਚ ਕਿ ਧਮਕੀਆਂ ਵਗੈਰਾ, ਕਿਸ ਤਰ੍ਹਾਂ ਦੀ ਧਮਕੀਆਂ ਵਗੈਰਾ ਦਿੱਤੀ ਗਈ ਤੁਹਾਨੂੰ?
ਇਹ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਸੀਗਾ, ਕਹਿੰਦਾ ਤੇਰੇ ਬੇਟੇ ਨੂੰ ਇਹ ਕਰਾ ਦਾਂਗਾ, ਤੇਰੀ ਬੇਟੀ ਦਾ ਕਰ ਦਾਂਗਾ, ਉਹਨਾਂ ਦਾ ਘਰ ਖਰਾਬ ਕਰ ਦਾਂਗਾ। ਇਸ ਤਰ੍ਹਾਂ ਦੀ ਧਮਕੀਆਂ, ਉਹਨਾਂ ਦੇ ਘਰ ਦੇ ਬਾਹਰ ਜਾ ਕੇ ਫੋਟੋ ਖਿੱਚ ਖਿੱਚ ਕੇ ਪਾਉਂਦਾ ਸੀਗਾ ਮੈਨੂੰ।
ਕਾਰਨ?
ਕਾਰਨ ਬਸ ਇਹੀ ਹੈ, ਮੈਨੂੰ ਪੈਸੇ ਦੇ।
ਹੂੰ ਅੱਛਾ ਅੱਛਾ, ਪਹਿਲੇ ਕਰੋੜਾਂ ਰੁਪਏ ਦਾ ਤੁਹਾਡੇ ਨਾਲ ਧੋਖਾਧੜੀ ਕੀਤੀ, ਅ, ਉਸ ਤੋਂ ਬਾਅਦ ਫਿਰ ਤੋਂ ਪੈਸੇ ਕਿੱਦਾਂ?
ਹਾਂਜੀ, ਬਲੈਕਮੇਲ ਕਰਨ ਦਾ। ਹੂੰ ਮੇਰੀ ਧੋਖਾਧੜੀ ਉਹ ਅਠਾਰਾਂ ਵੀਹ ਤੋਂ ਚੱਲਣੀ ਸ਼ੁਰੂ ਹੋ ਗਈ ਆ।
ਅੱਛਾ।
ਉੱਥੋਂ ਉਸ ਤੋਂ ਬਾਅਦ ਇਹ ਤਾਂ ਬਾਅਦ- ਮੈਨੂੰ ਤਾਂ ਉਸ ਟਾਈਮ ਪਤਾ ਲੱਗਿਆ ਜਦੋਂ ਪੀਓ ਚੇਂਜ ਹੋ ਗਏ। ਉਸ ਟਾਈਮ ਪਤਾ ਲੱਗਿਆ ਵੀ ਪੀਓ ਚੇਂਜ ਕਰਾ ਕੇ ਆਪਣੇ ਨਾਂ ਤੇ ਕਨਵਰਟ ਕਰ ਲਏ ਆ। ਉਸ ਟਾਈਮ ਹੰਡਰਡ ਪਰਸੈਂਟ ਪਤਾ ਲੱਗਿਆ ਵੀ ਇਹ ਧੋਖਾ ਕਰਦਾ ਪਿਆ ਆਪਣੇ ਨਾਲ।
ਇਹ ਤੁਹਾਡੇ ਤੇ ਵੀ ਕੋਈ ਪਰਚਾ ਵਗੈਰਾ ਹੋਇਆ ਸੀ ਪਿੱਛੇ ਜਿਹੇ?
ਪਿੱਛੇ ਇਹਨੇ ਮੇਰੇ ਤੇ ਇਸੇ ਇਸੇ ਸਾਰੇ ਅੰਗੇਸ ਦੇ ਅੰਗੇਸਟ ਹੀ ਮੇਰੇ ਮੇਰੇ ਤੇ ਪਰਚਾ ਕਰਾਤਾ ਚਾਰ ਸੌ ਵੀਹ ਦਾ।
ਹੂੰ ਉਹ ਕਿਉਂ ਜੀ?
ਇਹ ਚਾਰ ਸੌ ਵੀਹ ਦਾ ਵੀ ਇਹ ਮੇਰੇ ਨਾਲ ਚਾਰ ਸੌ ਵੀਹ ਕਰਦਾ ਪਿਆ।
ਅੱਛਾ।
ਹਾਂ।
ਤੇ ਤੁਹਾਡੇ ਕੋਲ ਕੋਈ ਪ੍ਰੂਫ ਵਗੈਰਾ ਹੈਗੇ ਆਰਟੀਜੀਐਸ ਉਹਨਾਂ ਨੇ ਪੈਸੇ?
ਹਾਂ, ਆਰਟੀਆਈ ਦੇ ਸਾਰੇ ਪ੍ਰੂਫ ਹੈ ਮੇਰੇ ਕੋਲ, ਜੋ ਵੀ ਇਹਨੂੰ ਪੈਸੇ ਦਿੱਤੇ ਗਏ ਆ ਮੇਰੇ ਕੋਲ ਆਰਟੀਆਈ ਦੇ ਪ੍ਰੂਫ ਹੈ। ਜੋ ਕੈਸ਼ ਦਿੱਤਾ ਗਿਆ, ਕੈਸ਼ ਦੇ ਇਹਨੇ ਓਕੇ ਕੀਤੇ ਹੋਏ ਆ ਵੀ ਮੈਨੂੰ ਕੈਸ਼ ਮਿਲ ਗਿਆ।
ਹੂੰ ਹੂੰ ਮ- ਮੰਗ ਕੀ ਕਰਦੇ ਹੋ?
ਸਾਰੀਆਂ ਪ੍ਰੂਫ ਆ ਆਪਣੇ ਕੋਲ।
ਕਿਹੜੇ ਥਾਣੇ 'ਚ ਕੰਪਲੇਂਟ ਹੈ?
ਇਹ ਪੀਏਯੂ ਚ ਕੰਪਲੀਟ ਹੈ।
ਹੂੰ
ਠੀਕ ਹੈ ਨਾ? ਮੈਂ ਮੰਗ ਕਰਦਾ ਪ੍ਰਸ਼ਾਸਨ ਮੈਨੂੰ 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 ਇਨਸਾਫ ਦਿਵਾਇਆ ਜਾਵੇ।
ਹੂੰ
ਨਰੇਸ਼, ਅੱਜ ਤਾਂ ਤੈਨੂੰ ਮੈਂ ਨਾਰਮਲ ਕਿਹਾ, ਤੂੰ ਦੇਖ ਕੱਲ ਮੈਂ ਕੀ ਕਰਦਾ। ਅੱਜ ਤਾਂ ਸਿਰਫ ਆਇਆ ਨਾ, ਕੱਲ ਦੇਖੀ ਰਾਤੀ ਆ ਕੇ ਇੱਥੇ ਖਲੇਰਾ ਪਾਉਂਗਾ। ਸੌ ਬੰਦਾ ਲੈ ਕੇ ਆਉਂਗਾ, ਬਾਹਰ ਬਿਠਾਉਂਗਾ ਇਹਨਾਂ ਦੇ ਘਰ ਦੇ।
ਜਿਹੜੇ ਨਰੇਸ਼ ਨੇ ਆਰੋਪ ਲਾਏ ਹੈ ਕਿ ਅ, ਮੇਰੇ ਕੋਲੋਂ ਧੋਖਾਧੜੀ ਕਰਕੇ ਪੈਸੇ ਠੱਗੇ ਗਏ ਨੇ ਕਰਮ ਜੈਨ ਦੇ ਵੱਲੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਸੀਂ।
The number you are calling is either switched off or not reachable at the moment. Please try later.
ਆ ਅਸੀਂ ਕਨਵ ਜੈਨ ਨੂੰ ਜਿਹੜਾ ਕੀ ਹੈ ਅ, ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇੱਕ ਵਾਰੀ ਦੁਬਾਰਾ ਜਿਹੜੀ ਕਿ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।
The number you are calling is either switched off or not reachable.
ਬਿਲਕੁਲ, ਅ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਅ, ਕਨਵ ਜੈਨ ਦਾ ਜਿਹੜਾ ਨੰਬਰ ਜਿਹੜਾ ਬੰਦ ਆਉਂਦਾ ਹੋਇਆ ਨਜ਼ਰ ਆ ਰਿਹਾ ਤੇ ਉਹਨਾਂ ਦੇ ਨਾਲ ਸੰਪਰਕ ਜਿਹੜਾ ਨਹੀਂ ਹੁੰਦਾ ਨਜ਼ਰ ਆ ਰਿਹਾ।
ਸਵਿਚਡ ਆਫ ਹੈ।
ਹਾਲਾਂਕਿ ਪੁਲਿਸ ਨੇ ਅ, ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਆ ਸ਼ੁਰੂ ਕਰ ਦਿੱਤੀ ਗਈ ਹੈ। ਸਰ, ਯੁਵਮ ਬੇਰੀ ਗੱਲ ਕਰ ਰਹੇ ਹਾਂ Ludhiana Live channel ਤੋਂ ਪੱਤਰਕਾਰ।
ਹਾਂ, ਦੱਸੋ ਜੀ।
ਹਾਂਜੀ, ਆ ਨਰੇਸ਼ ਜੀ ਦੇ ਇੱਕ ਮਾਮਲਾ ਹੋਣਾ ਤੁਹਾਡੇ ਸਾਹਮਣੇ,
ਕਾਹਦਾ ਜੀ?
ਐਫ ਆਰ ਇੱਕ ਸੌ ਇਕਾਹਠ ਨੰਬਰ।
ਹਾਂ, ਦੱਸੋ ਜੀ।
ਹਾਂਜੀ, ਇਹ ਧੋਖਾਧੜੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸਰ, ਇਹ ਕੀ ਮਾਮਲਾ ਕੀ ਹੈ, ਕਿਹਨੇ ਧੋਖਾਧੜੀ ਕੀਤੀ ਗਈ ਤੇ ਹੁਣ ਤੱਕ ਸ਼ਖਸ ਗ੍ਰਿਫਤਾਰ ਦੀ ਹੋਈ ਕਿ ਨਹੀਂ ਹੋਈ?
ਮੈਂ ਜੇਲ੍ਹ ਜੇਲ੍ਹ 'ਚ ਦੋਸ਼ੀ ਛੱਡਣ ਵਾਸਤੇ ਗਿਆ ਜੀ ਮੈਂ ਜੇਲ੍ਹ ਜੇਲ੍ਹ 'ਚ ਦੋਸ਼ੀ ਛੱਡਣ ਵਾਸਤੇ ਗਿਆ ਜੀ, ਬਾਅਦ 'ਚ।
ਹਾਂਜੀ, ਸੌਰੀ, ਤੁਹਾਡੀ ਆਵਾਜ਼ ਨਹੀਂ ਆ ਰਹੀ।
ਮੈਂ ਦੋਸ਼ੀ ਛੱਡਣ ਵਾਸਤੇ ਜੇਲ੍ਹ 'ਚ ਛੱਡਣ ਗਿਆ ਵਾਂ, ਮੈਂ ਬਾਅਦ 'ਚ।
ਥੋੜਾ ਮਾਮਲਾ ਦੱਸ ਦਿਓ, ਮਾਮਲਾ ਤੁਹਾਡੇ ਧਿਆਨ 'ਚ ਹੈਗਾ ਕਿ ਨਹੀਂ ਹੈਗਾ?
ਸਾਰਿਆਂ ਦੇ ਆਪਾਂ ਨਹੀਂ ਕਰਾਉਣੇ, ਇੱਕ ਤੇ ਹੋ ਗਿਆ ਬਹੁਤ ਹੈ।
ਆ ਬਿਲਕੁਲ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮਾਮਲਾ ਜਿਹੜਾ ਕਿ ਹੈ ਲੁਕਾਇਆ ਜਾ ਰਿਹਾ ਵਾ। ਅਸੀਂ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹਨਾਂ ਦੇ ਵੱਲੋਂ ਅ, ਗੱਲਬਾਤ ਨਹੀਂ ਦੱਸੀ ਗਈ। ਜਿਹੜੇ ਮੇਰੇ ਨਾਲ ਕਾਰੋਬਾਰੀ ਸੀਗੇ, ਸਾਰੀ ਗੱਲਬਾਤ ਉਹਨਾਂ ਨੇ ਦੱਸੀ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਕਨਵ ਜੈਨ ਦੇ ਵੱਲੋਂ ਮੈਨੂੰ ਝਾਂਸੇ ਵਿੱਚ ਫਸਾ ਕੇ ਇੱਕ ਗੁਲਾਬ ਵੈਲੀ ਦੇ ਵਿੱਚ ਪਹਿਲਾਂ ਕਰੋੜਾਂ ਰੁਪਇਆ ਇਨਵੈਸਟ ਕਰਾਇਆ ਗਿਆ, ਮੇਰੇ ਕੋਲ ਉਹਦਾ ਸਾਰਾ ਪ੍ਰੂਫ ਵੀ ਹੈਗਾ ਵਾ। ਫਿਰ ਉਸ ਤੋਂ ਬਾਅਦ ਮੇਰੇ ਫੈਕਟਰੀ ਵਿੱਚ ਆ ਕੇ ਅ, ਮੈਨੂੰ ਇੱਕ ਅ, ਇੱਕ ਜਿਵੇਂ ਆਪਾਂ ਕਹਿ ਲੈਂਦੇ ਹਾਂ ਟੈਂਡਰ ਜਾਂ ਕੰਪਨੀ ਨਾਲ ਮਿਲਾਉਣਾ, ਉਸ ਨੂੰ ਉਸ ਨਾਲ ਮਿਲਾ ਕੇ ਉਸ ਤੋਂ ਬਾਅਦ ਮੇਰੇ ਨਾਲ ਧੋਖਾਧੜੀ ਕੀਤੀ ਗਈ। ਫਿਰ ਉਸ ਤੋਂ ਬਾਅਦ ਮੈਨੂੰ ਬਲੈਕਮੇਲਿੰਗ ਕੀਤੀ ਗਈ। ਬਲੈਕ ਬਲੈਕਮੇਲਿੰਗ ਦੇ ਦੌਰਾਨ ਮੈਨੂੰ ਅ, ਕਰੋੜਾਂ ਰੁਪਇਆ ਮੇਰੇ ਨਾਲ ਠੱਗਿਆ ਗਿਆ ਘੱਟੋ ਘੱਟ। ਅ, ਫਿਰ ਉਸ ਤੋਂ ਬਾਅਦ ਮੈਨੂੰ ਧਮਕੀਆਂ ਭਰੇ ਮੈਸੇਜ ਵੀ ਦਿੱਤੇ, ਉਸ ਤੋਂ ਬਾਅਦ ਨਿੱਜੀ ਚੈਨਲ ਦੀ ਧਮਕੀ ਵੀ ਦਿੱਤੀ ਇੱਕ। ਉਸ ਤੋਂ ਬਾਅਦ ਸਾਰੀ ਇਹ ਵਾਕਿਆ ਹੋਣ ਤੋਂ ਬਾਅਦ ਇੱਕ ਕ- ਕਨਵ ਜੈਨ ਨੇ ਇਹਨਾਂ ਦੇ ਉੱਤੇ ਪਹਿਲਾਂ ਚਾਰ ਸੌ ਵੀਹ ਦਾ ਪਰਚਾ ਵੀ ਕਰਵਾਇਆ ਆ ਧੋਖਾਧੜੀ ਦਾ, ਅ, ਅ, ਮੈਨੂੰ ਅ, ਧੋਖਾਧੜੀ ਦਾ, ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਉਹ ਪਰਚਾ ਕੈਂਸਲ ਹੋਣ ਤੋਂ ਬਾਅਦ ਅ, ਇਹਨਾਂ ਨੇ ਕਨਵ ਜੈਨ ਦੇ ਉੱਤੇ ਪਰਚਾ ਕਰਾਇਆ, ਜ- ਸਾਰੇ ਵਿਦਨ ਪ੍ਰੂਫ। ਇਹਨਾਂ ਦਾ ਕਾਰੋਬਾਰੀ ਦਾ ਕਹਿਣਾ ਹੋਇਆ ਕਿ ਮੇਰੇ ਕੋਲੋਂ ਸਾਰੇ ਆਰ ਟੀ ਜੀ ਐਸ ਸਾਰੇ ਵਿਦਨ ਪ੍ਰੂਫ ਹੈਗੇ ਆ, ਅ, ਮੈਂ ਤਾਂ ਇੱਕ ਵਿਸ਼ਵਾਸ ਦੇ ਵਿੱਚ ਡੁੱਬ ਗਿਆ ਕਿ ਇਹ ਬੰਦਾ ਸਹੀ ਹੈ, ਅਸੀਂ ਇਹਨੂੰ ਮਾਲ ਦੇ ਦਿੰਦੇ ਹਾਂ, ਪਰ ਇਹਨੇ ਮੇਰੀ ਪੇਮੈਂਟ ਸਾਰੀ ਰੋਕ ਲਈ, ਮੈਨੂੰ ਕਰੋੜਾਂ ਰੁਪਏ ਦਾ ਨੁਕਸਾਨ ਪਹੁੰਚਿਆ। ਮੈਂ ਅ, ਪਹਿਲੇ ਅਪ ਸੀਗਾ ਤੂੰ ਹੁਣ ਮੈਨੂੰ ਡਾਊਨ ਡਾਊਨ ਪੂਰਾ ਕਰ ਦਿੱਤਾ ਗਿਆ। ਪੁਲਿਸ ਇਸ ਮਾਮਲੇ ਦੇ ਵਿੱਚ ਕੀ ਜਾਂਚ ਪੜਤਾਲ ਕਰੇਗੀ, ਕਦੋਂ ਆਰੋਪੀ ਨੂੰ ਪ- ਪਕੜੇਗੀ, ਕਦੋਂ ਆਰੋਪੀ ਨੂੰ ਗ੍ਰਿਫਤਾਰ ਕਰੇਗੀ? ਕਿ ਇੱਦਾਂ ਹੀ ਧੋਖਾਧੜੀ ਭੋਲੇ ਭਾਲੇ ਇਨਸਾਨ ਲੋ ਇਸ ਧੋਖਾਧੜੀ ਵਿੱਚ ਫਸ ਰਹੇ ਰਹਿਣਗੇ? ਕਿ ਇੱਦਾਂ ਹੀ ਪੁਲਿਸ ਅ, ਜਵਾਬ ਅ, ਬਿਨਾਂ ਰਿਸਪੌਂਸ ਤੋਂ ਲੈ ਕੇ ਫੋਨ ਕਰਦੀ ਰਹੇਗੀ? ਇਹ ਆਉਣੇ ਸਮੇਂ ਜ਼ਰੂਰ ਦੇਖਣਾ ਹੋਏਗਾ, ਪਰ ਕਿੰਨੀ ਕੁ ਜਲਦ ਆਰੋਪੀ ਨੂੰ ਗ੍ਰਿਫਤਾਰ ਕਰਦੀ ਹੈ ਪੁਲਿਸ, ਇਹ ਜ਼ਰੂਰ ਦੇਖਣਾ ਹੋਏਗਾ। ਜੁੜੋ Ludhiana Live ਦੇ ਨਾਲ, ਯੁਵਮ ਦੀ ਰਿਪੋਰਟ, ਸੇਵਾ ਸਿੰਘ ਨਾਲ। ਧੰਨਵਾਦ।